ਚੰਡੀਗੜ੍ਹ ਤੋਂ ਸੁਨੀਲ ਮੱਲਨ ਐਡਵੋਕੇਟ ਫਿਰ ਤੋਂ ਤੁਹਾਡੇ ਨਾਲ ਜੁੜ ਗਿਆ। ਸਵਾਲ ਐਨ ਆਰ ਆਈ ਵੀਰਾਂ ਦਾ ਜਾਂ ਇੰਡੀਅਨ ਭਰਾਵਾਂ ਦਾ, ਜਿਹਦੇ ਤੇ ਵੀ ਲਾਗੂ ਹੁੰਦਾ, ਉਹ ਸੁਣ ਸਕਦਾ ਇਸ ਸਵਾਲ ਨੂੰ ਕਿ ਜੇ ਤੁਹਾਡੀ ਕੋਈ ਵੀ ਜ਼ਮੀਨ, ਤੁਹਾਡਾ ਮਕਾਨ, ਘਰ, ਮਕ- ਕਿਸੇ ਪ੍ਰਕਾਰ ਦੀ ਦੁਕਾਨ ਕਿਸੇ ਨੇ ਦੱਬ ਲਈ ਹੈ ਤਾਂ ਤੁਸੀਂ ਕੀ ਕਰਨਾ ਹੈ? ਬੜਾ ਜ਼ਰੂਰੀ ਸਵਾਲ ਹੈ। ਇੱਥੇ ਦੱਬਣ ਦਬਾਉਣ ਦਾ ਸਿਸਟਮ ਬਹੁਤ ਚੱਲਦਾ ਹੈ। ਦੱਬਦਾ ਕਿਵੇਂ ਹੈ ਕੋਈ? ਪਹਿਲੀ ਗੱਲ ਤੇ ਇਹ ਦੱਸੀਏ ਦੱਬਦਾ ਕਿਵੇਂ ਹੈ। ਜਦੋਂ ਤੁਹਾਡੇ ਕੋਲ ਦੁਕਾਨ, ਮਕਾਨ ਜਾਂ ਕੋਈ ਵੀ ਚੀਜ਼ ਲੈਣ ਆਉਂਦਾ ਹੈ ਤੇ ਉਸ ਵੇਲੇ ਉਹ ਬੜਾ ਇਮੋਸ਼ਨਲ, ਬੜਾ ਭਾਵੁਕ ਤੇ ਬੜਾ ਨਿਊ ਕੇ ਕਿ ਭਾਜੀ, ਬੱਚੇ ਤੁਹਾਡੇ ਦੀ ਰੋਟੀ ਚੱਲ ਜੇਗੀ, ਗਰੀਬ ਆਦਮੀ ਆ, ਤਰਸ ਕਰ ਲਓ, ਬਚਾਅ ਕਰ ਲਓ, ਇਹ ਕਰ ਲਓ, ਉਹ ਕਰ ਲਓ। ਤੇ ਤੁਸੀਂ ਵੀ ਇਮੋਸ਼ਨਲ ਹੋ ਕੇ, ਚੱਲ ਯਾਰ, ਮੇਰੀ ਬੇਕਾਰ ਪਈ ਹੈ, ਮੈਂ ਦੇ ਦਿੰਦਾ। ਤੁਸੀਂ ਦੇ ਤਾਂ ਦਿੰਦੇ ਹੋ, ਪਰ ਉਹਦੇ ਐਂਡ ਰਿਜ਼ਲਟ ਅੱਖਾਂ ਫੇਰਦੇ ਨੇ, ਫੇਰ ਕਹਿੰਦੇ ਨੇ ਮੇਰਾ ਕੰਮ ਨਹੀਂ ਚੱਲ ਰਿਹਾ, ਮੇਰੇ ਕੋਲ ਪੈਸੇ ਘੱਟ ਲੈ ਲਓ। ਉਹ ਐ ਉਹਨਾਂ ਨੂੰ ਸਵਾਲ ਪੁੱਛਦਾ ਵੀ ਜੇ ਤੁਹਾਡਾ ਜਿੱਦਣ ਕੰਮ ਵੱਧ ਚੱਲਿਆ ਸੀ, ਕਿਆ ਤੁਸੀਂ ਆਪਣੇ ਮਕਾਨ ਮਾਲਕ ਨੂੰ, ਆਪਣੇ ਮਿੱਤਰ ਨੂੰ ਜ਼ਿਆਦਾ ਪੈਸੇ ਦਿੱਤੇ ਸੀ? ਨਹੀਂ ਦਿੱਤੇ। ਡੈਫੀਨੇਟਲੀ ਜੇ ਤੁਹਾਡੀ ਕਿਸੇ ਨੇ ਜ਼ਮੀਨ ਦੱਬ ਲਈ ਹੈ, ਐਨ ਆਰ ਆਈ ਭੈਣ ਭਰਾਵਾਂ ਕੋਲ ਅਲੱਗ ਪ੍ਰੋਵੀਜ਼ਨ ਹੈ, ਇੰਡੀਅਨ ਭੈਣ ਭਰਾਵਾਂ ਕੋਲ ਅਲੱਗ ਪ੍ਰੋਵੀਜ਼ਨ ਹੈ। ਤੁਸੀਂ ਉਹਦੇ ਤੇ ਜਦੋਂ, ਹਾਂ, ਇਹਦੇ ਇਸ ਤੋਂ ਪਹਿਲਾਂ ਕਿਰਾਏਨਾਮਾ ਲਿਖਣ ਲੱਗਿਆ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ, ਮੈਂ ਅਗਲੇ ਸ਼ੋਅ 'ਚ ਤੁਹਾਨੂੰ ਇਹ ਵੀ ਦੱਸਾਂਗਾ। ਮੈਂ ਨੋਟ ਵੀ ਕਰ ਰਿਹਾ ਕਿਰਾਏਨਾਮੇ ਵਾਸਤੇ ਕੀ ਕੀ ਕਰਨਾ ਹੈ, ਕਿਹੜੇ ਕਿਹੜੇ ਪੁਆਇੰਟ ਲਿਖਣੇ ਆ, ਤੇ ਉਹਨਾਂ ਪੁਆਇੰਟਾਂ ਤੇ ਮੈਂ ਨੈਕਸਟ ਪ੍ਰੋਗਰਾਮ ਕਰਾਂਗਾ। ਤੇ ਇਸ ਵੇਲੇ ਤੁਹਾਨੂੰ ਦੱਸਦਾ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਉਹਨੇ ਕਬਜ਼ਾ ਕੀਤਾ, ਉਸ ਕਬਜ਼ੇ ਨੂੰ ਖਾਲੀ ਕਰਾਉਣ ਵਾਸਤੇ ਪਰਸਨਲ ਨੈਸੈਸਿਟੀ ਤੇ ਬੜੇ ਸਾਰੇ ਪ੍ਰੋਵੀਜ਼ਨ, ਜਿਹੜਾ ਨਵਾਂ ਐਕਟ ਆਇਆ ਹੈ ਸਾਡਾ, ਪਹਿਲਾਂ ਸੀਗਾ ਈਸਟ ਪੰਜਾਬ ਐਕਟ, ਹੁਣ ਨਵਾਂ ਜਿਹੜਾ ਐਕਟ ਆਇਆ ਟੈਨੈਂਸੀ ਐਕਟ। ਟੈਨੈਂਸੀ ਐਕਟ ਦੇ ਮੁਤਾਬਕ ਤੁਹਾਡੇ ਕੋਲ, ਮਕਾਨ ਮਾਲਕ ਕੋਲ ਬੜੀਆਂ ਪ੍ਰੋਵੀਜ਼ਨਾਂ ਨੇ। ਪਹਿਲੀ ਪ੍ਰੋਵੀਜ਼ਨ ਉਹਦੇ 'ਚ ਹੈ ਕਿ ਮਾਰਕੀਟ ਰੇਟ 'ਚ ਤੁਸੀਂ ਕਿਰਾਇਆ ਲੈ ਸਕਦੇ ਹੋ। ਮਾਰਕੀਟ ਦਾ ਜਿਹੜਾ ਕਲੈਕਟਰ ਰੇਟ ਹੈ ਉਸ ਜਗ੍ਹਾ ਦਾ, ਕੁਝ ਕਿਰਾਏ ਦਾ ਉਹਨਾਂ ਨੇ ਰੇਟ ਬਣਾਤਾ ਹੈ। ਤੁਸੀਂ ਪੰਦਰਾਂ ਰੁਪਏ ਦੀ ਪੁਰਾਣੇ ਜ਼ਮਾਨੇ 'ਚ ਚੜ੍ਹਾਈ ਸੀ, ਅੱਜ ਉਸ ਜਗ੍ਹਾ ਦਾ ਕਿਰਾਇਆ ਪੰਦਰਾਂ ਹਜ਼ਾਰ ਹੋ ਚੁੱਕਾ ਹੈ। ਤੁਸੀਂ ਆਸ-ਪਾਸ ਦੇ ਜੇ ਕਿਸੇ ਵੀ ਬੰਦੇ ਦਾ ਕਿਰਾਏਨਾਮਾ ਲੈ ਕੇ ਜਾਂ ਕਲੈਕਟਰ ਰੇਟ ਦੀ ਕਾਪੀ ਲੈ ਕੇ ਵੀ ਮਿਨੀਮਮ ਰੈਂਟ ਇੰਨਾ, ਜਾਂ ਮਿਊਨਿਸਪਲ ਕਾਰਪੋਰੇਸ਼ਨ ਤੋਂ ਕਾਪੀ ਲੈ ਕੇ ਟੈਕਸ ਦੀ, ਉਹਦੇ ਤੇ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਪ੍ਰਾਪਰਟੀ ਟੈਕਸ ਦੇ ਵੀ ਆਪਾਂ ਪ੍ਰੋਗਰਾਮ ਕਰਾਂਗੇ। ਮੈਂ ਨੋਟ ਕਰੀ ਜਾ ਰਿਹਾ ਕਿਉਂਕਿ ਗੱਲਾਂ ਕਰਦੇ ਕਰਦੇ ਦਿਮਾਗ 'ਚ ਆਉਂਦਾ ਕਿ ਪ੍ਰਾਪਰਟੀ ਟੈਕਸ ਕੀ ਹੈ ਤੇ ਕਿਵੇਂ ਜਮ੍ਹਾਂ ਕਰਾਉਣਾ ਹੈ, ਉਹ 'ਤੇ ਵੀ ਗੱਲ ਕਰਾਂਗੇ। ਫਿਰ ਤੁਸੀਂ ਪਹਿਲੀ ਗੱਲ ਤੇ ਮਾਰਕੀਟ ਇਕੁਇਵਲੈਂਸੀ ਰੇਟ ਮੁਤਾਬਕ ਕਿਰਾਇਆ ਲੈਣ ਦੇ ਹੱਕਦਾਰ ਹੋ। ਇੰਡੀਅਨ ਕੋਰਟ ਵਿੱਚ ਇਸ ਕੇਸ ਨੂੰ ਪਾ ਕੇ ਇੱਕ ਤੋਂ ਦੋ ਸਾਲ 'ਚ ਤੁਹਾਡੇ ਹੱਕ 'ਚ ਫੈਸਲਾ ਆਏਗਾ ਔਰ ਉਦੋਂ ਤੋਂ ਫੈਸਲਾ ਹੋਏਗਾ ਜਿੱਦਣ ਤੋਂ ਤੁਸੀਂ ਕਲੇਮ ਕੀਤਾ ਹੈ। ਜ਼ਰੂਰੀ ਨਹੀਂ ਕਿ ਤੁਸੀਂ ਕੋਰਟ 'ਚ ਪਹਿਲਾਂ ਹੀ ਕੇਸ ਪਾ ਦਿਓ। ਇਹ ਵੀ ਕਰ ਸਕਦੇ ਹੋ ਕਿ ਤੁਸੀਂ ਉਹਨੂੰ ਲੀਗਲ ਇੰਟੀਮੇਸ਼ਨ ਭੇਜੋ ਆਪਣੇ ਵਕੀਲ ਸਾਹਿਬ ਦੇ ਥਰੂ ਕਿ ਭਾਈ ਸਾਹਿਬ, ਇਸ ਜਗ੍ਹਾ ਦਾ ਆਲੇ ਦੁਆਲੇ ਦਾ ਕਿਰਾਇਆ ਇਸ ਵੇਲੇ ਪੰਦਰਾਂ ਹਜ਼ਾਰ ਹੋ ਚੁੱਕਿਆ, ਤੁਸੀਂ ਅੱਜ ਤੱਕ ਪੰਦਰਾਂ ਰੁਪਏ ਦੇ ਰਹੇ ਹੋ, ਉਦੋਂ ਤੁਹਾਡੇ ਦਾਦਾ ਜੀ ਨਾਲ ਇਹ ਹੋਈ ਸੀ ਕਿ ਸ਼ਰਤ, ਹੁਣ ਤੁਸੀਂ ਇਹਨੂੰ ਵਧਾ ਕੇ ਮਾਰਕੀਟ ਰੇਟ ਮੁਤਾਬਕ ਕਰੋ ਤੇ ਜਾਂ ਇਹਨੂੰ ਖਾਲੀ ਕਰੋ। ਉਸ ਦਿਨ ਦੀ ਇੰਟੀਮੇਸ਼ਨ ਨੂੰ ਮੰਨਿਆ ਜਾ ਸਕਦਾ ਹੈ। ਉਦੋਂ ਤੁਸੀਂ ਕੋਰਟ 'ਚ ਕੇਸ ਪਾਓ, ਸਪੈਸ਼ਲ ਰੈਂਟ ਪਟੀਸ਼ਨ ਬਣਦੀ ਹੈ।
ਜਾਂ ਰਿਕਵਰੀ ਪਟੀਸ਼ਨ ਬਣਦੀ ਹੈ, ਉਹਦੇ 'ਚ ਪਾ ਕੇ ਤੁਹਾਨੂੰ ਉਹ ਮਿਲ ਜਾਏਗਾ, ਜਾਂ ਤੁਸੀਂ ਪਰਸਨਲ ਨੈਸੈਸਿਟੀ ਸ਼ੋਅ ਕਰਕੇ ਤੁਸੀਂ ਆਪਣਾ ਮਕਾਨ ਖਾਲੀ ਕਰਾ ਸਕਦੇ ਹੋ। ਉਹਦੇ 'ਚ ਵੀ ਵੱਧ ਤੋਂ ਵੱਧ ਸਾਲ ਤੋਂ ਦੋ ਸਾਲ ਦਾ ਸਮਾਂ ਲੱਗਦਾ ਹੈ, ਗਵਾਹੀਆਂ ਹੁੰਦੀਆਂ ਤੇ ਅਵਿਕਸ਼ਨ ਦੇ ਆਰਡਰ ਹੋ ਜਾਂਦੇ ਨੇ। ਕੁਝ ਬੇਸ਼ਰਮ ਲੋਕ, ਮੈਂ ਬੜੀ ਮਾੜੀ ਗੱਲ ਕਹੀ ਹੈ, ਇਸ ਤੋਂ ਬਾਅਦ ਵੀ ਨਹੀਂ ਛੱਡਦੇ। ਸੋ ਕੋਰਟ ਵੱਲੋਂ ਐਗਜ਼ੀਕਿਊਸ਼ਨ ਫਾਈਲ ਕਰਕੇ ਵੈਲ ਆਫ ਬੁੱਕ ਹੁੰਦਾ ਹੈ ਤੇ ਤੁਹਾਨੂੰ ਫ- ਪੁਲਿਸ ਫੋਰਸ ਮਿਲਦੀ ਹੈ ਉਹਦਾ ਸਮਾਨ ਚੁੱਕ ਕੇ ਬਾਹਰ ਸੁੱਟਣ ਲਈ। ਮੰਨ ਲਓ ਤਾਲੇ ਲਾ ਕੇ ਭੱਜ ਚੁੱਕਾ ਹੈ, ਉਹ ਬੰਦਾ ਅਵੇਲੇਬਲ ਨਹੀਂ, ਤੇ ਪੁਲਿਸ ਉਸ ਸਮਾਨ ਦੀ ਲਿਸਟ ਬਣਾ ਕੇ ਕਸਟਡੀ ਲੈ ਲੈਂਦੀ ਹੈ ਜਾਂ ਕੋਈ ਰਿਸੀਵਰ ਅਪਾਇੰਟ ਕਰ ਦਿੰਦੀ ਹੈ ਕਿ ਇਸ ਇਹਦੇ ਵਿੱਚੋਂ ਇੰਨਾ ਸਮਾਨ ਨਿਕਲਿਆ ਸੀ। ਉਹ under video recording, audio recording ਤੁਸੀਂ ਰਿਕਾਰਡ ਕਰਾ ਕੇ ਕਬਜ਼ਾ ਆਪਣਾ ਲੈ ਸਕਦੇ ਹੋ। ਹੁਣ ਡਰਨ ਦੀ ਲੋੜ ਨਹੀਂ। ਪੁਰਾਣੇ ਦੱਬੇ ਮਕਾਨ, ਪੁਰਾਣੇ ਦੱਬੇ ਘਰ, ਦੁਕਾਨਾਂ, ਬਿਲਡਿੰਗਾਂ, ਜ਼ਮੀਨਾਂ, ਕੁਝ ਵੀ ਤੁਸੀਂ ਖਾਲੀ ਕਰਾ ਸਕਦੇ ਹੋ। ਐਕਟ ਬਹੁਤ ਵਧੀਆ ਆ ਚੁੱਕਾ ਹੈ। ਠੀਕ ਹੈ, ਅਦਾਲਤ 'ਚ ਜਾਣਾ ਪਏਗਾ, ਸਾਲ, ਦੋ ਸਾਲ, ਤਿੰਨ ਸਾਲ ਦਾ ਸਮਾਂ ਹੈ, ਕੰਪਲੈਕਸਿਟੀ ਦੇ ਮੁਤਾਬਕ ਵੱਧ ਵੀ ਸਕਦਾ, ਘਟ ਵੀ ਸਕਦਾ। ਸੋ ਚੰਡੀਗੜ੍ਹ ਤੋਂ ਤੁਹਾਡੇ ਨਾਲ ਟ- ਆਪਣੀ ਟੀਮ ਨਾਲ ਸੁਨੀਲ ਮੱਲਨ ਐਡਵੋਕੇਟ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।